ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜਲਾਲਾਬਾਦ ਦੇ ਚਾਂਦੀ ਰਾਮ ਧਰਮਸ਼ਾਲਾ ਤੋਂ, ਜਿੱਥੇ ਅੱਜ ਯੂਥ ਕਾਂਗਰਸ ਦੇ ਪੰਜਾਬ ਦੇ ਪ੍ਰਧਾਨ ਮੋਹਿਤ ਮਹਿੰਦਰਾ ਜੀ ਜਿਹੜੇ ਪਹੁੰਚ ਚੁੱਕੇ ਨੇ। ਤਾਂ ਬਿਲਕੁਲ ਸਵੇਰ ਮੌਕੇ ਤੋਂ ਹੀ ਜਿਹੜੀਆਂ ਤਿਆਰੀਆਂ ਇੱਥੇ ਸ਼ੁਰੂ ਕਰ ਦਿੱਤੀਆਂ ਗਈਆਂ ਸੀ ਕਾਂਗਰਸ ਪਾਰਟੀ ਦੇ ਵੱਲੋਂ ਅਤੇ ਯੂਥ ਕਾਂਗਰਸ ਦੇ ਨੌਜਵਾਨ ਆਗੂਆਂ ਦੇ ਵੱਲੋਂ। ਤਾਂ ਹੁਣ ਇੱਥੇ ਜਿਹੜਾ ਪਹੁੰਚ ਚੁੱਕੇ ਨੇ ਯੂਥ ਕਾਂਗਰਸ ਦੇ ਪੰਜਾਬ ਦੇ ਪ੍ਰਧਾਨ ਮੋਹਿਤ ਮਹਿੰਦਰਾ ਜੀ। ਤਾਂ ਉਹਨਾਂ ਦੇ ਨਾਲ ਜਲਾਲਾਬਾਦ ਦੇ ਸਾਬਕਾ ਵਿਧਾਇਕ ਰਮਿੰਦਰ ਸਿੰਘ ਆਵਲਾ ਵੀ ਪਹੁੰਚ ਚੁੱਕੇ ਨੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਜਿੱਥੇ ਚਾਂਦੀ ਰਾਮ ਧਰਮਸ਼ਾਲਾ ਦੇ ਵਿੱਚ ਉਹਨਾਂ ਦਾ ਨਿੱਘਾ ਸਵਾਗਤ ਕਰਨ ਦੇ ਲਈ ਜਿਹੜਾ ਕਾਂਗਰਸ ਪਾਰਟੀ ਦੇ ਯੂਥ ਕਾਂਗਰਸ ਦੇ ਜਿਹੜੇ ਵਰਕਰ ਸਾਹਿਬਾਨ ਇਕੱਠੇ ਹੋਏ ਨੇ। ਤਾਂ ਉੱਥੇ ਹੀ ਜਿਹੜਾ ਹੁਣ ਜਲਾਲਾਬਾਦ ਦੇ ਸਾਬਕਾ ਵਿਧਾਇਕ ਰਮਿੰਦਰ ਸਿੰਘ ਆਵਲਾ ਵੀ ਉਹਨਾਂ ਦੇ ਨਾਲ ਪਹੁੰਚੇ ਨੇ। ਲਾਈਵ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜਲਾਲਾਬਾਦ ਦੇ, ਦੇਖ ਸਕਦੇ ਹੋ ਮੋਹਿਤ ਮਹਿੰਦਰਾ ਜੀ ਨੇ ਜਿਹੜੇ ਯੂਥ ਕਾਂਗਰਸ ਦੇ ਪੰਜਾਬ ਪ੍ਰਧਾਨ, ਉਹ ਜਿਹੜਾ ਪਹੁੰਚ ਚੁੱਕੇ ਨੇ।
ਰਮਿੰਦਰ ਸਿੰਘ ਆਵਲਾ
ਤਾਂ ਬਿਲਕੁਲ ਉਹਨਾਂ ਦਾ ਨਿੱਘਾ ਸਵਾਗਤ ਕਰਨ ਦੇ ਲਈ ਜਿਹੜਾ ਕਾਂਗਰਸ ਪਾਰਟੀ ਅਤੇ ਯੂਥ ਕਾਂਗਰਸ ਪਾਰਟੀ ਦੇ ਜਿਹੜੇ ਨੌਜਵਾਨ ਆਗੂ ਸਾਹਿਬਾਨ ਨੇ, ਉਹ ਵੀ ਜਿਹੜਾ ਇਕੱਠੇ ਹੋਏ ਨੇ। ਤਾਂ ਬਿਲਕੁਲ ਨਿੱਘਾ ਸਵਾਗਤ ਕੀਤਾ ਜਾ ਰਿਹਾ ਪੰਜਾਬ ਪ੍ਰਧਾਨ ਯੂਥ ਕਾਂਗਰਸ ਦੇ ਮੋਹਿਤ ਮਹਿੰਦਰਾ ਜੀ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲਾਲਾਬਾਦ ਦੇ ਚਾਂਦੀ ਰਾਮ ਧਰਮਸ਼ਾਲਾ ਦੀਆਂ।
ਪਾਓ ਭਾਜੀ ਦੇ ਪਾਓ ਆਵਲਾ ਤਰੀ ਸਾਹਿਬ ਦੇ ਪਾਓ ਯਾਰ। ਯੂਥ ਕਾਂਗਰਸ ਜਿੰਦਾਬਾਦ, ਮੋਹਿਤ ਮਹਿੰਦਰਾ ਜੀ ਜਿੰਦਾਬਾਦ, ਰਮਿੰਦਰ ਆਵਲਾ।
ਬਾਈ ਸਾਈਡ ਤੇ ਆਇਆ ਜੇ ਮਾੜਾ ਜਿਹਾ ਯਾਰ।
ਯੂਥ ਕਾਂਗਰਸ ਜਿੰਦਾਬਾਦ, ਯੂਥ ਕਾਂਗਰਸ ਜਿੰਦਾਬਾਦ, ਮੋਹਿਤ ਮਹਿੰਦਰਾ ਜਿੰਦਾਬਾਦ, ਥੋੜਾ ਫੁੱਲਰ।
ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਯੂਥ ਕਾਂਗਰਸ ਦੇ ਪੰਜਾਬ ਦੇ ਪ੍ਰਧਾਨ ਮੋਹਿਤ ਮਹਿੰਦਰਾ ਜੀ ਜਿਹੜੇ ਜਲਾਲਾਬਾਦ ਵਿਖੇ ਪਹੁੰਚੇ ਨੇ, ਉਹਨਾਂ ਦਾ ਨਿੱਘਾ ਸਵਾਗਤ ਕੀਤਾ ਜਾ ਰਿਹਾ ਹੈ ਯੂਥ ਕਾਂਗਰਸ ਦੇ ਨੌਜਵਾਨ ਆਗੂਆਂ ਦੇ ਵੱਲੋਂ ਅਤੇ ਕਾਂਗਰਸ ਪਾਰਟੀ ਦੇ ਆਗੂ ਸਾਹਿਬਾਨਾਂ ਦੇ ਵੱਲੋਂ। ਤਾਂ ਬਿਲਕੁਲ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜਲਾਲਾਬਾਦ ਦੇ ਚਾਂਦੀ ਰਾਮ ਧਰਮਸ਼ਾਲਾ ਦੀਆਂ।
ਯੂਥ ਕਾਂਗਰਸ ਮੋਹਿਤ ਮਹਿੰਦਰਾ।
ਮਾੜਾ ਯਾਰ ਪਿੱਛੇ
ਇਧਰ ਆਪਣੇ ਰਵੀਆ।
ਕਾਂਗਰਸ ਜਿੰਦਾਬਾਦ। ਮੋਹਿਤ ਮਹਿੰਦਰਾ ਜਿੰਦਾਬਾਦ। ਮੋਹਿਤ ਮਹਿੰਦਰਾ ਜਿੰਦਾਬਾਦ। ਯੂਥ ਕਾਂਗਰਸ ਜਿੰਦਾਬਾਦ। ਯੂਥ ਕਾਂਗਰਸ ਜਿੰਦਾਬਾਦ।
ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜਲਾਲਾਬਾਦ ਦੇ ਚਾਂਦੀ ਰਾਮ ਧਰਮਸ਼ਾਲਾ ਦੀਆਂ, ਜਿੱਥੇ ਅੱਜ
ਕਾਂਗਰਸ ਪਾਰਟੀ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ। ਯੂਥ ਕਾਂਗਰਸ ਜਿੰਦਾਬਾਦ।
ਭਾਜੀ ਇੱਕ ਸਾਈਡ ਤੇ ਹੋ ਜਾ ਯਾਰ, ਇੱਕ ਸਾਈਡ ਤੇ ਹੋ ਜਾ।
ਯੂਥ ਕਾਂਗਰਸ ਜਿੰਦਾਬਾਦ। ਯੂਥ ਕਾਂਗਰਸ ਜਿੰਦਾਬਾਦ। ਯੂਥ ਕਾਂਗਰਸ ਜਿੰਦਾਬਾਦ। ਸਾਡੇ ਹਰਮਨ ਪਿਆਰੇ ਨੇਤਾ, ਨੌਜਵਾਨ ਦਿਲਾਂ ਦੀ ਧੜਕਣ, ਪੰਜਾਬ ਯੂਥ ਕਾਂਗਰਸ ਦੇ ਪ੍ਰਧਾਨ ਸ੍ਰੀ ਮੋਹਿਤ ਮਹਿੰਦਰਾ ਜੀ ਆਪਣੇ ਵਿਚਕਾਰ ਪਹੁੰਚ ਚੁੱਕੇ ਹਨ। ਔਰ ਅਸੀਂ ਸਾਰੀ ਟੀਮ ਵੱਲੋਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ ਅਤੇ ਉਹਨਾਂ ਦੇ ਨਾਲ ਸਾਡੇ ਜਲਾਲਾਬਾਦ ਤੋਂ ਸਾਬਕਾ ਵਿਧਾਇਕ ਸਰਦਾਰ ramindersinghawla ਜੀ ਆਪਣੀ ਟੀਮ ਦੇ ਨਾਲ ਪਹੁੰਚੇ ਨੇ। ਅਸੀਂ ਉਹਨਾਂ ਨੂੰ ਵੀ ਦਿਲ ਦੀ ਗਹਿਰਾਈਆਂ ਤੋਂ ਜੀ ਆਇਆਂ ਆਖਦੇ ਹਾਂ ਔਰ ਧੰਨਵਾਦ ਕਰਦੇ ਹਾਂ। ਸਰਦਾਰ ਅਮਰੀਕ ਸਿੰਘ ਜੀ ਔਰ ਸੰਟੀ ਕਪੂਰ ਜੀ, ਉਹਨਾਂ ਦੇ ਨਾਲ ਸਾਰੇ ਸਾਥੀਆਂ ਦਾ ਦਿਲੋਂ ਧੰਨਵਾਦ ਔਰ ਜੀ ਆਇਆਂ ਆਖਦੇ ਹਾਂ। ਕਾਂਗਰਸ ਪਾਰਟੀ ਜਿੰਦਾਬਾਦ। ਯੂਥ ਕਾਂਗਰਸ ਜਿੰਦਾਬਾਦ। ਯੂਥ ਕਾਂਗਰਸ ਜਿੰਦਾਬਾਦ। ਮੋਹਿਤ ਮਹਿੰਦਰਾ, ਮੋਹਿਤ ਮਹਿੰਦਰਾ, ਕਾਂਗਰਸ ਪਾਰਟੀ, ਕਾਂਗਰਸ ਪਾਰਟੀ। ਮੋਹਿਤ ਮਹਿੰਦਰਾ ਜਿੰਦਾਬਾਦ। ਮੋਹਿਤ ਮਹਿੰਦਰਾ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ। ਮੋਹਿਤ ਮਹਿੰਦਰਾ ਜਿੰਦਾਬਾਦ। ਯੂਥ ਕਾਂਗਰਸ।
ਰਵਿੰਦਰ ਸਿੰਘ ਜਿੰਦਾਬਾਦ, ਰਵਿੰਦਰ ਸਿੰਘ ਜਿੰਦਾਬਾਦ।
ਚੇਅਰਮੈਨ ਰਾਜ ਬਖਸ਼ ਕੰਬੋਜ ਜਿੰਦਾਬਾਦ।
ਚੇਅਰਮੈਨ ਰਾਮ ਬਖਸ਼ ਕੰਬੋਜ।
ਜਿੰਦਾਬਾਦ। ਚੇਅਰਮੈਨ ਮਹਿੰਦਰ ਸਿੰਘ ਬੱਬਲ ਜਿੰਦਾਬਾਦ। ਮੇਰੀ ਸਾਰੇ ਸਾਥੀਆਂ ਨੂੰ ਬੇਨਤੀ ਹੈ, ਕਿਰਪਾ ਕਰਕੇ ਕੁਰਸੀਆਂ ਤੇ ਬੈਠਣ ਦੀ ਕਿਰਪਾਲਤਾ ਕਰਨ। ਆਪਣੇ ਹਰਮਨ ਪਿਆਰੇ ਨੇਤਾ, ਯੂਥ ਕਾਂਗਰਸ ਪੰਜਾਬ ਦੇ ਪ੍ਰਧਾਨ ਮੋਹਿਤ ਮਹਿੰਦਰਾ ਜੀ ਆਪਣੇ ਵਿਚਕਾਰ ਪਹੁੰਚੇ ਨੇ।
ਮਾੜਾ
ਆਪਾਂ ਉਹਨਾਂ ਦੇ ਵਿਚਾਰ ਸੁਣੀਏ ਔਰ ਆਪਣੇ ਵਿਚਾਰ ਉਹਨਾਂ ਨਾਲ ਸਾਂਝੇ ਕਰੀਏ।
ਗਾਂਹ ਹੋ ਜਾ ਯਾਰ। ਬਾਈ, ਤੁਸੀਂ ਮਾੜਾ ਸਾਈਡ ਤੇ ਹੋ ਜਾਓ ਯਾਰ, ਗਾਂਹ ਆ ਰੱਖ ਲਓ।
ਆਪਾਂ ਜਿਹਦੇ ਕੁਰਸੀਆਂ ਤੇ ਬਹਿਣ ਦੀ ਕਿਰਪਾਲਤਾ ਕਰੀਏ।
ਤਾਂ ਬਿਲਕੁਲ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜਲਾਲਾਬਾਦ ਦੇ ਚਾਂਦੀ ਰਾਮ ਧਰਮਸ਼ਾਲਾ ਦੀਆਂ, ਜਿੱਥੇ ਅੱਜ ਯੂਥ ਕਾਂਗਰਸ ਦੇ ਅ, ਪੰਜਾਬ ਪ੍ਰਧਾਨ ਮੋਹਿਤ ਮਹਿੰਦਰਾ ਜੀ ਪਹੁੰਚੇ ਨੇ। ਤਾਂ ਨਾਲ ਉਹਨਾਂ ਦੇ ਅ, ਜਲਾਲਾਬਾਦ ਹਲਕੇ ਤੋਂ ਯੂਥ ਕਾਂਗਰਸ ਦੇ ਨੌਜਵਾਨ ਆਗੂ ਸਾਹਿਬਾਨ ਅਤੇ ਕਾਂਗਰਸ ਪਾਰਟੀ ਦੇ ਲੀਡਰ ਸਾਹਿਬਾਨ ਉਚੇਚੇ ਤੌਰ ਤੇ ਉਹਨਾਂ ਦਾ ਸਵਾਗਤ ਕਰਨ ਦੇ ਲਈ ਇੱਥੇ ਮੌਜੂਦ ਨੇ। ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਮੇਰੇ ਭਰਾਵਾਂ ਨੂੰ ਬੇਨਤੀ ਹੈ, ਕੁਰਸੀਆਂ ਤੇ ਬੈਠਣ ਦੀ ਕਿਰਪਾਲਤਾ ਕਰਨ, ਗਰਮੀ ਬਹੁਤ ਹੈ।
ਤਾਂ ਬਿਲਕੁਲ ਸਵਾਗਤ ਕੀਤਾ ਜਾ ਰਿਹਾ ਮੋਹਿਤ ਮਹਿੰਦਰਾ ਜੀ ਦਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਵਿਸ਼ਾਲ ਕੁਮਾਰ, ਤੁਸੀਂ ਦੇਖ ਰਹੇ ਹੋ ਮੁਕਤਸਰ ਧਮਕ ਨਿਊਜ਼। ਅਸੀਂ ਅੱਜ ਪਹੁੰਚੇ ਹਾਂ ਜਲਾਲਾਬਾਦ ਦੇ ਵਿੱਚ, ਜਿੱਥੇ ਕਿ ਪੰਜਾਬ ਦੇ ਪ੍ਰਧਾਨ, ਯੂਥ ਦੇ ਪ੍ਰਧਾਨ ਮੋਹਿਤ ਮਹਿੰਦਰਾ ਜੀ ਪਹੁੰਚੇ ਨੇ।
ਸਰ ਸਰ ਅੱਜ ਜਲਾਲਾਬਾਦ ਤੁਸੀਂ ਪਹੁੰਚੇ ਹੋ, ਕਿੱਦਾਂ ਦਾ ਸਵਾਗਤ ਹੋਇਆ ਔਰ ਕਿੱਦਾਂ ਲੱਗਿਆ ਤੁਹਾਨੂੰ ਇੱਥੇ ਪਹੁੰਚ ਕੇ?
ਅ, ਦੇਖੋ, ਸਭ ਤੋਂ ਪਹਿਲਾਂ ਤਾਂ ਜਿਹੜਾ ਸ਼ਹੀਦੀ ਦਿਵਸ ਹੈ ਸਾਡੇ ਸਵਰਗੀ ਪ੍ਰਧਾਨ ਮੰਤਰੀ ਅ, ਰਾਜੀਵ ਗਾਂਧੀ ਜੀ ਦਾ, ਉਹਦੇ ਮੱਦੇਨਜ਼ਰ ਅੱਜ ਜਿਹੜੇ ਬਲੱਡ ਡੋਨੇਸ਼ਨ ਡਰਾਈਵ ਸਾਰੇ ਹਿੰਦੁਸਤਾਨ ਦੇ ਵਿੱਚ ਉਹ ਬਲੱਡ ਡੋਨੇਸ਼ਨ ਡਰਾਈਵ ਵੀ ਚੱਲ ਰਹੀ ਹੈ ਔਰ ਉਹਨਾਂ ਨੂੰ ਯਾਦ ਕਰਦੇ ਹੋਏ ਉਹਨਾਂ ਨੂੰ ਟ੍ਰਿਬਿਊਟ ਕਰਨ ਲਈ ਅੱਜ ਜਲਾਲਾਬਾਦ ਵਿਖੇ ਪਹੁੰਚੇ ਹਾਂ ਔਰ ਸਮੁੱਚੀ ਲੀਡਰਸ਼ਿਪ ਫਾਜ਼ਿਲਕਾ ਜ਼ਿਲ੍ਹੇ ਦੀ ਔਰ ਜਲਾਲਾਬਾਦ ਹਲਕੇ ਦੀ, ਅ, ਮੇਰੀ ਯੂਥ ਕਾਂਗਰਸ ਦੀ ਸਮੁੱਚੀ ਟੀਮ ਸਾਰੀ ਉਰੇ ਬੈਠੀ ਹੈ। ਮੈਂ ਸਭ ਦਾ ਧੰਨਵਾਦ ਕਰਦਾ ਕਿ ਸਾਡੇ ਜਿਹੜਾ ਇੱਕ ਹੈਰੀਟੇਜ ਹੈ, ਸਾਡਾ ਇਤਿਹਾਸ ਹੈ, ਉਹਨੂੰ ਯਾਦ ਕਰਨ ਲਈ ਔਰ ਖਾਸ ਤੌਰ ਤੇ ਜਿਹੜੀਆਂ ਜੰਗਾਂ ਛਿੜੀਆਂ ਨੇ ਉਸ ਕੰਟੈਕਸਟ ਦੇ ਵਿੱਚ ਅਸੀਂ ਰਾਜੀਵ ਗਾਂਧੀ ਜੀ ਨੂੰ, ਜਿਨ੍ਹਾਂ ਨੇ ਆਪਣੀ ਸ਼ਹਾਦਤ ਦਿੱਤੀ, ਉਹਨਾਂ ਨੂੰ ਔਰ ਜਿਨ੍ਹਾਂ ਨੇ ਇਸ ਪਹਿਲਗਾਮ ਦੇ ਵਿੱਚ ਜਿਹੜੀਆਂ ਸ਼ਹਾਦਤਾਂ ਹੋਈਆਂ ਨੇ ਉਹਨਾਂ ਨੂੰ ਯਾਦ ਕਰਨ ਲਈ, ਉਹਨਾਂ ਨੂੰ ਟ੍ਰਿਬਿਊਟ ਪੇ ਕਰਨ ਲਈ ਅੱਜ ਅਸੀਂ ਜਲਾਲਾਬਾਦ ਆਏ ਹਾਂ।
ਆਉਣ ਵਾਲੇ ਸਮੇਂ ਦੇ ਵਿੱਚ ਕੀ ਰਹੇਗਾ, ਕਿਉਂਕਿ ਹੁਣ ਇਲੈਕਸ਼ਨ ਨੂੰ ਵੀ ਥੋੜਾ ਸਮਾਂ ਬਚਿਆ ਹੈ, ਯੂਥ ਕਾਂਗਰਸ ਦੇ ਵੱਲੋਂ ਕਿਸ ਤਰ੍ਹਾਂ ਦੀ ਜਿਹੜੀ ਰਣਨੀਤੀ ਅੱਗੇ ਦੀ ਬਣਾਈ ਜਾ ਰਹੀ?
ਦੇਖੋ, ਪਹਿਲਾਂ ਤਾਂ ਸਾਰੇ ਪੰਜਾਬ 'ਚ ਕਲੈਰਿਟੀ ਹੁੰਦੀ ਜਾ ਰਹੀ ਹੈ ਕਿ ਕਾਂਗਰਸ ਪਾਰਟੀ ਦੀ ਵਾਰੀ ਇਸ ਵਾਰ ਪੰਜਾਬ ਦੇ ਲੋਕ ਲੈ ਕੇ ਆ ਰਹੇ ਆ ਔਰ ਹੁਮ ਹਮਾ ਕੇ ਬਹੁਤ ਵਧੀਆ ਸਾਰੇ ਪੰਜਾਬ ਦੇ ਵਿੱਚ ਮੈਸੇਜ ਹੈ ਕਿ ਕਾਂਗਰਸ ਪਾਰਟੀ ਦਾ ਅਪਰ ਹੈਂਡ ਹੈ। ਸੋ ਅ, ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਯੂਥ ਕਾਂਗਰਸ ਦੇ ਸਾਰੇ ਸਾਥੀ door to door campaign, youth ਜੋੜੋ ਬੂਥ ਜੋੜੋ ਔਰ ਜੋ ਗਰਾਊਂਡ ਤੇ ਅਸੀਂ ਕਨੈਕਟੀਵਿਟੀ ਅਸੀਂ ਬਣਾਉਣ ਦੀ ਅ, ਜਿਹੜੀ ਸਾਡੀ ਕੈਂਪੇਨ ਚੱਲ ਰਹੀ ਹੈ ਉਹ ਅਸੀਂ ਚਲਾਵਾਂਗੇ, ਉਹਦਾ ਨਤੀਜਾ ਵੀ ਨਿਕਲੂਗਾ। ਅੱਜ ਸਾਡੇ ਫਾਰਮਰ ਪ੍ਰੈਜ਼ੀਡੈਂਟ ਵੀ ਸਾਡੇ ਨਾਲ ਨੇ, ਰਵਿੰਦਰ ਆਂਵਲਾ ਜੀ ਵੀ, ਇਸ ਮੇਰੇ ਸੀਨੀਅਰ ਨੇ, ਇਹ ਪੁਰਾਣੇ ਯੂਥ ਕਾਂਗਰਸ ਦੇ ਪ੍ਰਧਾਨ ਹੈ ਤੇ ਮੈਂ ਮੌਜੂਦਾ ਪ੍ਰਧਾਨ ਆ। ਰਾਜਬਖਸ਼ ਕੰਬੋਜ ਸਾਹਿਬ ਵੀ ਆਏ ਹੋਏ ਨੇ, ਅ, ਸਾਰੀ ਅ, ਹਰਪ੍ਰੀਤ ਰੋਜ਼ੀ ਜੋਸ਼ਨ ਜੀ ਆਏ ਹੋਏ ਨੇ, ਜ਼ਿਲ੍ਹਾ ਪ੍ਰਧਾਨ ਸਾਡੇ ਅ, ਸੁਰਜੀਤ ਜੀ, ਇਸ ਹਲਕੇ ਦੇ ਮੋੜਾ ਭੁੱਲਰ ਜੀ, ਸਮੁੱਚੀ ਟੀਮ ਅ, ਆਈ ਹੋਈ ਹੈ। ਸੋ ਮੈਂ ਸਭ ਦਾ ਅ, ਸ਼ੁਕਰਗੁਜ਼ਾਰ ਹਾਂ।
ਜੀ।
ਕੀ ਕਹਿਣਾ ਚਾਹੋਗੇ ਦੋ ਲਫ਼ਜ਼ ਅੱਜ?
ਪ੍ਰਧਾਨ ਜੀ ਦਾ।
ਇਹ ਇੱਕੋ ਹੀ ਚੱਲਣਾ ਚਾਹੀਦਾ, ਮੰਨ ਲੈ ਪਲੀਜ਼।
ਹੁਣ ਲੋਕੀ ਤੁਹਾਨੂੰ ਇਲੈਕਸ਼ਨ ਲੜਾਉਣ ਨੂੰ ਫਿਰਦੇ ਜਲਾਲਾਬਾਦ, ਤੁਸੀਂ ਬਾਈਟ ਨਹੀਂ ਦਿੰਦੇ, ਮਾੜਾ ਤਾਂ ਕਹਿਣਾ ਪੈਣਾ।
ਲੋਕ ਥੋੜਾ ਜਿਹਾ ਦੱਸ ਦਿਓ ਅੱਜ ਦੇ ਪ੍ਰੋਗਰਾਮ ਬਾਰੇ, ਦੱਸ ਦਿਓ।
ਜੀ ਆਵਲਾ ਸਾਹਿਬ।
ਹਾਂ ਜੀ ਸਰ,
ਸਭ ਤੋਂ
ਜੀ ਸਰ।
ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਮੈਂ ਯੂਥ ਕਾਂਗਰਸ ਦੀ ਸਾਰੀ ਟੀਮ ਨੂੰ ਔਰ ਖਾਸ ਤੌਰ ਤੇ ਪ੍ਰਧਾਨ ਸਾਹਿਬ ਮੋਹਿਤ ਮਹਿੰਦਰਾ ਜੀ, ਜਿਹੜੇ ਇੰਨੀ ਦੂਰ ਤੋਂ ਅੱਜ ਇੱਥੇ ਬਾਰਡਰ ਤੇ ਆਏ ਹੈ, ਬਾਰਡਰ ਦਾ ਹਾਲਾਤ ਜਾਣਨ ਲਈ ਵੀ ਔਰ ਇਸ ਬਲੱਡ ਕੈਂਪ ਦੇ ਵਿੱਚ, ਇਹਨਾਂ ਦਾ ਧੰਨਵਾਦ ਕਰਦਾ ਤੇ ਸਾਰੀ ਯੂਥ ਕਾਂਗਰਸ ਦਾ ਧੰਨਵਾਦ ਕਰਦਾ, ਪ੍ਰਧਾਨ ਸਾਹਿਬ ਦਾ, ਮੌੜਾ ਜੀ ਦਾ, ਜ਼ਿਲ੍ਹਾ ਪ੍ਰਧਾਨ ਸਾਹਿਬ ਦਾ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ। ਅੱਜ ਸਾਰਿਆਂ ਨੂੰ ਇਕੱਠੇ ਹੋ ਕੇ ਜਿਵੇਂ ਇਹਨਾਂ ਨੇ ਇੱਕ ਮੁਹਿੰਮ ਚਲਾਈ ਹੈ ਬਲੱਡ ਡੋਨੇਸ਼ਨ ਕੈਂਪ ਦੀ, ਉਹਦੇ ਨਾਲ ਜਿਹੜੇ ਨੌਜਵਾਨ ਨਸ਼ਿਆਂ ਵੱਲ ਲੱਗੇ ਹੋਏ ਆ ਉਹ ਵੀ ਦੁਬਾਰਾ ਸਹੀ ਰਸਤੇ ਤੇ ਆਣਗੇ। ਜਦੋਂ ਖੂਨ ਦੇਣਗੇ, ਖੂਨ ਬਲੱਡ ਡੋਨੇਸ਼ਨ ਕੈਂਪ ਲੱਗੇਗਾ ਤੇ ਉਹਨਾਂ ਦੇ ਮਨ 'ਚ ਵੀ ਘਬਰਾਹਟ ਹੋਊਗੀ ਵੀ ਸਾਨੂੰ ਗਲਤ ਕੰਮ ਛੱਡ ਕੇ ਖੂਨਦਾਨ ਕਰਨਾ ਚਾਹੀਦਾ।
ਸਰ, ਇੱਕ ਤੁਹਾਡੇ ਵੱਲੋਂ ਸਮਾਜ ਸੇਵੀ ਬਹੁਤ ਵਧੀਆ ਕੰਮ ਕੀਤੇ ਜਾ ਰਹੇ ਆ ਇੱਥੇ ਜਲਾਲਾਬਾਦ ਦੇ ਵਿੱਚ, ਸਰ ਕੀ ਕਹਿਣਾ ਚਾਹੋਗੇ?
ਜਲਾਲਾਬਾਦ
ਹਾਂਜੀ,
ਸਮਾਜ ਸੇਵੀ ਵੱਲੋਂ ਤੁਹਾਡੇ ਬਹੁਤ ਵਧੀਆ ਕੰਮ ਕੀਤੇ ਜਾ ਰਹੇ।
ਦੇਖੋ, ਸਾਡਾ ਕੰਮ, ਸਾਡੀ ਜ਼ਿੰਮੇਵਾਰੀ ਬਣਦੀ ਹੈ ਸਮਾਜ ਦੇ ਲਈ, ਸਾਡਾ ਸਾਡੀ ਕੁਝ ਡਿਊਟੀਆਂ ਸਮਾਜ ਦੇ ਲਈ, ਅਸੀਂ ਆਪਣੀਆਂ ਡਿਊਟੀਆਂ ਪੂਰੀ ਕਰਨ ਦੀ ਕੋਸ਼ਿਸ਼।
ਜਲਾ ਹਲਕਾ ਜਲਾਲਾਬਾਦ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਇਹੀ ਕਿ ਅਮਨ ਸ਼ਾਂਤੀ ਨਾਲ ਆਪਾਂ ਨੂੰ ਰਹਿਣਾ ਚਾਹੀਦਾ ਤੇ ਜਿਹੜੇ ਚੋਰ ਬਾਜ਼ਾਰੀ ਚੱਲਦੀ ਪਈ ਆ ਉਹਦੇ ਖਿਲਾਫ ਆਵਾਜ਼ ਉਠਾਣੀ ਚਾਹੀਦੀ।
ਇੱਕ ਆਵਲਾ ਸਾਹਿਬ, ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਆਵਲਾ ਸਾਹਿਬ ਇੱਥੋਂ ਇਲੈਕਸ਼ਨ ਲੜਨ, ਕੀ ਕਹਿਣਾ ਤੁਹਾਡਾ ਇਸ ਦੇ ਬਾਰੇ ਕਾਂਗਰਸ ਪਾਰਟੀ ਵੱਲੋਂ?
ਜੋ ਲੋਕਾਂ ਦੀ ਮਰਜ਼ੀ ਹੋਊਗੀ, ਜੋ ਪਬਲਿਕ ਦੀ ਆਵਾਜ਼ ਹੋਊਗੀ, ਮੈਂ ਉਹਨੂੰ ਉਸ ਤੇ ਪੂਰਾ ਉਤਰਾਂਗਾ।
ਸਰ ਮਾਈਕ
ਪ੍ਰਧਾਨ ਜੀ, ਕਿੱਦਾਂ ਦੇਖਦੇ ਹੋ ਜੋ ਅੱਜ ਦਾ ਇਹ ਪ੍ਰੋਗਰਾਮ ਹੈ?
ਹਾਂ ਭਾਜੀ।
ਅੱਜ ਦਾ ਜਿਹੜਾ ਇਹ ਕੈਂਪ ਲਗਾਇਆ ਜਾ ਰਿਹਾ ਹੈ, ਸਾਡੇ ਸ਼੍ਰੀ ਰਾਜੀਵ ਗਾਂਧੀ ਜੀ ਦੀ ਬਰਸੀ ਤੇ ਵਿਸ਼ੇਸ਼ ਤੌਰ ਤੇ ਅੱਜ ਯੂਥ ਕਾਂਗਰਸ ਦੇ ਵੱਲੋਂ ਆਰਗੇਨਾਈਜ਼ ਕੀਤਾ ਗਿਆ ਔਰ ਜਿਹੜੇ ਸਾਡੇ ਸ਼ਹੀਦ ਹੋਏ ਨੇ ਪਹਿਲਗਾਮ ਦੇ ਵਿੱਚ ਜਾਂ ਸਰਹੱਦਾਂ ਤੇ ਸਾਡੇ ਜਵਾਨ ਸ਼ਹੀਦ ਹੋਏ ਨੇ, ਉਹਨਾਂ ਦੀ ਯਾਦ ਦੇ ਵਿੱਚ ਇਹ ਕੈਂਪ ਅੱਜ ਲਗਾਇਆ ਗਿਆ ਔਰ ਬੜਿਆ ਲੋਕਾਂ ਦੇ ਵਿੱਚ ਉਤਸ਼ਾਹ ਹੈ। ਪ੍ਰਧਾਨ ਜੀ ਆਏ ਨੇ, ਹੋਰ ਵੀ ਨੌਜਵਾਨਾਂ ਦੇ ਵਿੱਚ ਜਿਹੜਾ ਉਤਸ਼ਾਹ ਭਰਨਗੇ ਔਰ ਅੱਜ ਤੁਸੀਂ ਦੇਖ ਹੀ ਰਹੇ ਹੋ ਕਿ ਛੋਟੇ ਜਿਹੇ ਸੱਦੇ ਤੇ ਇੱਕ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਹਾਜ਼ਰ ਹੋਏ ਆ।
ਜੀ
ਜੀ, ਧੰਨਵਾਦ। ਬਿਲਕੁਲ ਜਿਹੜਾ ਹੈਗਾ ਕਾਂਗਰਸ ਦੇ ਵੱਲੋਂ
ਤਾਂ ਬਿਲਕੁਲ ਗੱਲਬਾਤ ਕਰਵਾਈ ਹੈ ਰਵਿੰਦਰ ਆਵਲਾ ਜੀ ਵੀ ਉਹਨਾਂ ਦੇ ਨਾਲ ਪਹੁੰਚੇ ਨੇ।
ਮੈਂ ਬੇਨਤੀ ਕਰਾਂਗਾ ਸਾਰੇ ਭਰਾਵਾਂ ਨੂੰ ਕੁਰਸੀਆਂ ਤੇ ਬੈਠਣ ਦੀ ਕਿਰਪਾਲਤਾ ਕਰਨ।
ਲਾਈਵ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜਲਾਲਾਬਾਦ ਦੇ ਚਾਂਦੀ ਰਾਮ ਧਰਮਸ਼ਾਲਾ ਦੀਆਂ, ਜਿੱਥੇ ਅੱਜ ਯੂਥ ਕਾਂਗਰਸ ਦੇ ਪੰਜਾਬ ਦੇ ਪ੍ਰਧਾਨ ਮੋਹਿਤ ਮਹਿੰਦਰਾ ਜੀ ਜਿਹੜੇ ਪਹੁੰਚੇ ਨੇ, ਤਾਂ ਉਹਨਾਂ ਦਾ ਸਵਾਗਤ ਕਰਨ ਦੇ ਲਈ ਜਲਾਲਾਬਾਦ ਹਲਕੇ ਦੀ ਸਮੁੱਚੀ ਜਿਹੜੀ ਲੀਡਰਸ਼ਿਪ ਹੈ ਉਹਨਾਂ ਦੇ ਵੱਲੋਂ ਜਿਹੜਾ ਇੱਥੇ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ। ਇਹ ਲਾਈਵ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜਲਾਲਾਬਾਦ ਦੇ ਚਾਂਦੀ ਰਾਮ ਧਰਮਸ਼ਾਲਾ ਦੀਆਂ।
ਸਾਰੇ ਵੀਰਾਂ ਨੂੰ ਬੇਨਤੀ ਹੈ, ਕੁਰਸੀਆਂ ਤੇ ਬੈਠਣ ਦੀ ਕਿਰਪਾਲਤਾ ਕਰਨ। ਪ੍ਰਧਾਨ ਜੀ ਆਪਣੇ ਵਿੱਚ ਹੀ ਹੈ।
ਤਾਂ ਬਿਲਕੁਲ ਇਸ ਮੌਕੇ ਜਿਹੜਾ ਬਲੱਡ ਕੈਂਪ ਲਗਾਇਆ ਗਿਆ ਅਹ, ਕੀ ਹਾਲ
ਬਾਈ ਯਾਰ ਇੱਧਰ ਆ ਜਾ।
ਤਾਂ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਅ, ਯੂਥ ਕਾਂਗਰਸ ਦੇ ਜਿਹੜੇ ਨੌਜਵਾਨ ਨੇ ਤੇ ਕਾਂਗਰਸ ਪਾਰਟੀ ਦੇ ਜਿਹੜੇ ਸਮੁੱਚੀ ਕਾਂਗਰਸ ਪਾਰਟੀ ਦੀ ਜਿਹੜੀ ਲੀਡਰਸ਼ਿਪ ਹੈ ਜਲਾਲਾਬਾਦ ਤੋਂ, ਉਹ ਜਿਹੜਾ ਅੱਜ ਉਚੇਚੇ ਤੌਰ ਤੇ ਪਹੁੰਚੀ ਹੈ। ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ramindersinghawla ਜੀ, ਕਾਂਗਰਸ ਪਾਰਟੀ ਦੇ ਅ, ਯੂਥ ਕਾਂਗਰਸ ਦੇ ਪੰਜਾਬ ਦੇ ਪ੍ਰਧਾਨ ਮੋਹਿਤ ਮਹਿੰਦਰਾ ਜੀ, ਰਾਜ ਬਖਸ਼ ਕੰਬੋਜ ਜੀ, ਰੂਬੀ ਗਿੱਲ ਜੀ, ਰੋਜੀ ਜੋਸਨ ਜੀ, ਪ੍ਰੇਮ ਕੰਬੋਜ ਜੀ। ਤਾਂ ਬਿਲਕੁਲ ਅ, ਸਾਰੇ ਹੀ ਜਿਹੜੇ ਸਮੁੱਚੀ ਲੀਡਰਸ਼ਿਪ ਹੈ ਉਹ ਇੱਥੇ ਇਕੱਠੀ ਹੋਈ ਹੈ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ Azz News twenty four channel ਤੋਂ।
ਮੋੜੇ ਸਾਹਮਣੇ ਦੇਖ।
ਤਾਂ ਨਾਲ ਉਹਨਾਂ ਦੇ ਦਵਿੰਦਰ ਸਿੰਘ ਬੱਬਲ ਪਿੰਡ ਚੱਕ ਜਾਨੀ ਸਰ ਤੋਂ, ਉਹ ਵੀ ਜਿਹੜਾ ਪਹੁੰਚੇ ਨੇ। ਤਾਂ ਬਿਲਕੁਲ ਜਿਹੜੇ ਜਿਹੜੇ ਅਹ, ਲੋਕਾਂ ਦੇ ਵੱਲੋਂ ਅੱਜ ਇੱਥੇ ਅਹ, ਖੂਨਦਾਨ ਕੀਤਾ ਗਿਆ ਤਾਂ ਉਹਨਾਂ ਦਾ ਜਿਹੜਾ ਮਾਣ ਸਨਮਾਨ ਆ ਜਿਹੜਾ ਉਹ ਕੀਤਾ ਜਾ ਰਿਹਾ।
मैं पंजाब यूथ कांग्रेस की ओर से हमारे स्वर्गीय
ਮੇਰੇ ਬੜੇ ਹੀ ਸਤਿਕਾਰਯੋਗ ਨਗਰ ਕੌਂਸਲ ਜਲਾਲਾਬਾਦ ਦੇ ਪ੍ਰਧਾਨ ਸ੍ਰੀ ਵਿਕਾਸਦੀਪ ਚੌਧਰੀ ਜੀ।
मैं पंजाब यूथ कांग्रेस की ओर से मैं पंजाब यूथ कांग्रेस की ओर से आज हमारे पूर्व प्रधानमंत्री स्वर्गीय राजीव गांधी जी की शहीदी दिवस पर आज जलालाबाद की बॉर्डर धरती पर आके, यहाँ के योद्धों की धरती पर आके हमने आज खूनदान कैंप पंजाब यूथ कांग्रेस की तरफ से यहाँ बहुत बड़ा खूनदान कैंप रखा। यहाँ की डिस्ट्रिक्ट टीम, असेंबली की टीम, सभी ने अपनी जो ट्रिब्यूट्स हैं स्वर्गीय प्रधानमंत्री और जो पहलगाम हमले में मारे गए हमारे शहीद हैं और इस जंग में शहीद हुए हमारे जवानों को ट्रिब्यूट देते हुए हमने आज जलालाबाद फाजिलका डिस्ट्रिक्ट में हमने खूनदान कैंप यूथ कांग्रेस की तरफ से लगाया। और मैं सभी को यहाँ पे आए जितने साथियों ने अपना खूनदान करा, क्योंकि खूनदान यूथ कांग्रेस ने सबसे पहले सत्तरों के दहाके में सबसे पहले अगर शुरू हुआ था हिंदुस्तान में खूनदान शुरू हुआ था तो यूथ कांग्रेस की बहुत बड़ी उसमें then थी। तो आज वो निरंतर हम उस प्रक्रिया को चला रहे हैं। सो मैं अपनी तरफ से स्वर्गीय राजीव गांधी जी को बहुत बहुत नमन करता हूं, उनको ट्रिब्यूट्स पे करता हूं। जय हिंद।
ਚਲੋ ਮਾਈਕ ਸਰ, ਮਾਈਕ
देता।
ਭਾਈ, ਉਹਦਾ ਬਲੱਡ ਵੀ ਚੈੱਕ ਕਰਾ ਦਿਓ ਸਾਰੇ ਕਿੰਨਾ।
ਤਾਂ ਬਿਲਕੁਲ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ Azz News ਚੌਵੀ ਚੈਨਲ ਤੋਂ। ਦੇਖ ਸਕਦੇ ਹੋ ਅ, ਯੂਥ ਕਾਂਗਰਸ ਦੇ ਪੰਜਾਬ ਪ੍ਰਧਾਨ ਮੋਹਿਤ ਮਹਿੰਦਰਾ ਜੀ ਜਿਹੜੇ ਪਹੁੰਚੇ ਨੇ। ਹੈਲੋ, ਕੌਣ ਜੀ? ਹਾਂਜੀ, ਮੈਂ ਖਬਰ ਕਰਦਾ ਪਿਆ, ਤੈਨੂੰ ਬਾਅਦ ਚ ਕਰਦਾ। ਖਬਰ ਕਰਦੇ ਪਏ ਹਾਂ ਅਸੀਂ। ਠੀਕ ਹੈ।
ਸਾਡੇ ਵਿਚਕਾਰ ਜ਼ਿਲ੍ਹਾ ਵਾਈਸ ਪ੍ਰਧਾਨ ਅਸ਼ੀਸ਼ ਦੁਬੜਾ ਜੀ ਪਹੁੰਚੇ ਨੇ।
ਇਹਨਾਂ ਤੋਂ ਮੈਂ ਵਰਗੇ ਮੂਵੀ ਬਣਾਣੀ ਤੋਂ ਬਣਾਈ।
ਯਾਰ, ਨਵੇਂ ਨਵੇਂ ਮੁੰਡੇ ਮੁੰਡੇ ਲੱਗੇ ਵਿਚਾਰੇ ਕੋਈ ਕਰਨ, ਇਹਨੂੰ ਲੈ ਲੈਂਦੀ ਸਵਾਦ, ਆਪਾਂ ਤਾਂ ਬੜੇ ਲੈ ਲਏ।
ਕਰ ਜਾ ਇੱਕ ਮਿੰਟ।
ਤਾਂ ਬਿਲਕੁਲ ਅੱਜ ਜਲਾਲਾਬਾਦ ਦੀ ਚਾਂਦੀ ਰਾਮ ਧਰਮਸ਼ਾਲਾ ਦੇ ਵਿੱਚ ਯੂਥ ਕਾਂਗਰਸ ਦੇ ਜਿਹੜੇ ਪੰਜਾਬ ਦੇ ਪ੍ਰਧਾਨ ਨੇ ਮੋਹਿਤ ਮਹਿੰਦਰਾ ਜੀ, ਉਹ ਇੱਥੇ ਪਹੁੰਚੇ ਨੇ। ਦੇਖ ਸਕਦੇ ਹੋ, ਬਲੱਡ ਕੈਂਪ ਵੀ ਇੱਕ ਲਗਵਾਇਆ ਗਿਆ ਸੀ। ਜਲਾਲਾਬਾਦ ਹਲਕੇ ਦੀ ਜਿਹੜੀ ਸਮੁੱਚੀ ਲੀਡਰਸ਼ਿਪ ਹੈ ਕਾਂਗਰਸ ਪਾਰਟੀ ਦੀ, ਚਾਹੇ ਉਹ ਕੋਈ ਯੂਥ ਕਾਂਗਰਸ ਦਾ ਕੋਈ ਨੌਜਵਾਨ ਆਗੂ ਹੋਵੇ, ਕੋਈ ਸੀਨੀਅਰ ਆਗੂ ਹੋਵੇ, ਤਾਂ ਸਾਰੇ ਹੀ ਜਿਹੜਾ ਇੱਥੇ ਪਹੁੰਚੇ ਨੇ ਉਹਨਾਂ ਦਾ ਸਵਾਗਤ ਕਰਨ ਦੇ ਲਈ, ਗੱਲਬਾਤ ਵੀ ਕਰਵਾਈ ਹੈ। ਨਾਲ ਉਹਨਾਂ ਦੇ ਅੱਜ ਇੱਥੇ ਦੱਸ ਦਈਏ, ਇਸ ਪ੍ਰੋਗਰਾਮ ਦੌਰਾਨ ਰਮਿੰਦਰ ਸਿੰਘ ਆਵਲਾ, ਜਿਹੜੇ ਜਲਾਲਾਬਾਦ ਹਲਕੇ ਤੋਂ ਸਾਬਕਾ ਵਿਧਾਇਕ ਰਹਿ ਚੁੱਕੇ ਨੇ ਕਾਂਗਰਸ ਪਾਰਟੀ ਦੇ, ਰਾਜਬਖਸ਼ ਕੰਬੋਜ ਜੀ, ਹਰਪ੍ਰੀਤ ਰੋਜੀ ਜੋਸ਼ਨ ਜੀ, ਰੂਬੀ ਗਿੱਲ ਜੀ, ਤਾਂ ਹੋਰ ਜਿੰਨੇ ਵੀ ਕਾਂਗਰਸ ਪਾਰਟੀ ਦੇ ਨਾਲ ਸੰਬੰਧ ਰੱਖਦੇ ਨੇ ਜਲਾਲਾਬਾਦ ਹਲਕੇ ਤੋਂ, ਸਮੁੱਚੀ ਜਿਹੜੀ ਲੀਡਰਸ਼ਿਪ ਆ ਉਹਨਾਂ ਦੀ, ਉਹ ਇੱਥੇ ਪਹੁੰਚੀ ਹੋਈ ਹੈ। ਦੇਖ ਸਕਦੇ ਹੋ ਜਿਹੜਾ ਇਕੱਠ ਹੈ, ਕਾਫੀ ਜਿਹੜੇ ਜਲਾਲਾਬਾਦ ਹਲਕੇ ਤੋਂ ਲੋਕ ਇੱਥੇ ਪਹੁੰਚੇ ਨੇ। ਅੱਜ ਜਿਹੜਾ ਪੰਜਾਬ ਪ੍ਰਧਾਨ ਯੂਥ ਕਾਂਗਰਸ ਦੇ ਮੋਹਿਤ ਮਹਿੰਦਰਾ ਜੀ ਇੱਥੇ ਪਹੁੰਚੇ ਨੇ, ਗੱਲਬਾਤ ਕਰਵਾਈ ਹੈ। ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਬਣੇ ਰਹੋ Azz News24 ਦੇ ਨਾਲ, ਮੈਂ ਜਸਵਿੰਦਰ ਬੋਪਾਰਾਏ, ਜਲਾਲਾਬਾਦ।